ਅ ਜਿਹੜਾ ਜੀ ਪਿੱਛੇ ਮੈਂ ਅ ਪਰਸੋਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਸੀਗਾ ਜਿਹੜੀ ਕੰਚਨ ਕੁਮਾਰੀ ਵਾਸੀ ਲੁਧਿਆਣਾ ਇੰਸਟਾਗ੍ਰਾਮ ਤੇ ਜਿਨ੍ਹਾਂ ਦੇ ਕਾਫੀ ਫੋਲੋਅਰਸ ਵਗੈਰਾ ਸੀਗੇ ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ ਚ ਜਿੱਥੇ ਉਹਨਾਂ ਦੀ ਬੋਡੀ ਨੂੰ ਆਦੇਸ਼ ਹਸਪੀਟਲ ਦੇ ਪਾਰਕਿੰਗ ਜੁਨਾ ਦੀ ਗੱਡੀ ਚ ਛੱਟ ਕੇ ਦੋਸ਼ੀ ਫਰਾਰ ਹੋ ਗਏ ਸੀਗੇ ਉਸ ਕੇਸ ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ ਨਿਮਰਤਜੀਤ ਤੇ ਜਸਪ੍ਰੀਤ ਉਹਨਾਂ ਦੀ ਜਿਹੜੀ ਡਿਊਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਜਾਂ ਕੁਝ ਕਿਤੇ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ ਇਹਦੇ ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦਸੀਆਂ ਸੀਗੀਆਂ ਹੁਣ ਤਫਤੀਸ਼ ਚ ਪਤਾ ਲੱਗਿਆ ਇਹ ਇਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਾਂਸਪੀਰੇਟਰ ਅਮਰਿਤਪਾਲ ਮਹਿਰੋ ਹੈ ਦੇ ਵਰ ਟ੍ਰਾਈਂਗ ਟੂ ਸੇਵ ਹਿਮ ਥੋੜਾ ਬਹੁਤ ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅਮਰਿਤਪਾਲ ਮੈਰੋ ਹੈ ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ ਇਹਨੂੰ ਮਾਰਨ ਦੀ ਪਲਾਨਿੰਗ ਕਰ ਰਿਹਾ ਸੀਗਾ ਤੇ ਜਿਹਦੇ ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ ਬਟ ਬੇਸਿਕਲੀ ਇਟ ਵਾਸ ਹਿਸ ਆਈਡੀਆ ਤੇ ਇਸ ਪਲਾਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ ਉਹਦੀ ਰੈਕੀ ਵੀ ਕਰਦੇ ਰਹੇ ਉਹਦੀ ਮੂਵਮੈਂਟ ਔਰ ਲਾਈਫਸਟਾਈਲ ਨੂੰ ਵਾਚ ਕਰਦੇ ਰਹੇ ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ ਕਿੱਥੇ ਰਹਿੰਦੀ ਹੈ ਕਦੋਂ ਜਾਂਦੀ ਹੈ ਉਹ ਸਾਰਾ ਕੁਝ ਦੇਖਦੇ ਰਹੇ ਤੇ ਇਨਫੈਕਟ ਕੁਝ ਹੋਟਲ ਜੀ ਵੀ ਇਨਾਂ ਨੇ ਆਨ ਅਨ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ ਜਿਹੜੇ ਅਸੀਂ ਤਫਤੀਸ਼ ਚ ਫਾਈਨ ਟਿਊਨ ਕਰਾਂਗੇ ਔਰ ਫਿਰ ਇਨਾਂ ਨੇ ਜੋ ਸਭ ਤੋਂ ਪਹਿਲਾਂ 7 ਜੂਨ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ 7 ਜੂਨ ਨੂੰ ਜਿਹੜਾ ਅਮ੍ਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ ਜਸਪ੍ਰੀਤ ਬਾਹ ਰਿਹਾ ਪਰ ਅਮਰਿਤਪਾਲ ਇਹਦੇ ਘਰ ਗਿਆ ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੇ ਉਸ ਦਿਨ ਕੰਚਨ ਤੇ ਉਸ ਦਿਨ ਨੇ ਉਹਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅਮਰਿਤਪਾਲ ਉਹਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੀ ਮਦਰ ਜਿਹੜੀ ਗਿਰਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰੋਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ ਉਸ ਟਾਈਮ ਉਹਨੇ ਰੀਜ਼ਨ ਸਾਈਡ ਕੀਤਾ ਕਿ ਮਦਰ ਟਿੱਲੇ ਹੈ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅਮਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇੱਕ ਤੈਨੇਕਾਰ ਪ੍ਰੋਮੋਸ਼ਨ ਦੀ ਗੱਲ ਤਾਂ ਪਹਿਲਾਂ ਹੀ ਕੀਤੀ ਸੀ ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਵਰਕ ਕਰਾ ਦਾਂਗੇ ਤੇ ਇਹਨਾਂ ਗੱਲਾਂ 'ਚ ਉਹ ਮੰਨ ਗਈ ਤੇ 9 ਤਰੀਕ ਨੂੰ ਅ ਅਮਰਿਤਪਾਲ ਜਸਪ੍ਰੀਤ ਔਰ ਨਿਮਰਤ ਇਹ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਅੰਮ੍ਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ ਵਟਸਐਪ ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ ਉਹ ਕੰਚਨ ਦੀ ਜਿਹੜੀ ion ਗੱਡੀ ਸੀਗੀ ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ ਉਸ ਗੱਡੀ 'ਚ ਉਹਨੇ ਟਰੈਵਲ ਕੀਤਾ ਪਿੱਛੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬੈਠ ਕੇ ਤੇ ਜਿਹੜੀ ਐਨ ਸਕੋਰਪੀਓ 'ਚ ਇਹ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਨਜੀਤ ਉਹਦੇ ਤੇ ਟਰੈਵਲ ਅੱਗੇ ਉਹਨਾਂ ਨੇ ਗੱਡੀ ਲਾ ਲਈ ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ ਜਿਸ ਗਰਾਜ ਜੀ ਇਹਨਾਂ ਨੇ ਕੰਮ ਉਹਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ ਤੇ ਅੰਮ੍ਰਿਤਪਾਲ ਇਨ ਅ ਵੈਰੀ ਪ੍ਰੀਪਲਾਨਡ ਕਾਂਸਪੀਰੇਸੀ ਪਹਿਲਾਂ ਹੀ ਉਹਦੀ ਗੱਡੀ ਚੋਂ ਬਿਫੋਰ ਰੀਚਿੰਗ देयर ਉਹ ਪਹਿਲਾਂ ਹੀ ਆਪਣੀ ਐਨ ਸਕੋਰਪੀਓ ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਜਨ ਦੀ ਗੱਡੀ ਉਹਦੇ ਨਾਲ ਕੰਜਨ ਦੇ ਨਾਲ ਉਹ ਗਰਾਜ ਚੰਦਰ ਚਲਾ ਗਿਆ ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਅਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਉਹ ਚੱਲਦਾ ਰਿਹਾ ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਤੇ ਉਹ ਬਹੁਤ ਇਨਸਾਈਡ ਤੇ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਔਰ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ 'ਚ ਉਤੇ ਉਸ ਤੋਂ ਬਾਅਦ ਜਿਹੜੇ ਅਮਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ-ਨਾਲ ਰਹੀਆਂ ਪਹਿਲੇ इधर-ਉਧਰ ਘੁੰਮਦੇ ਰਹੇ ਦੇ ਵੈਂਟ ਟੂ ਸਮ ਪੈਟਰੋਲ ਪੰਪ ਕੁਝ ਖਾਣ ਦਾ ਬਹਾਨਾ ਵੀ ਇਦੋਂ ਉਹ ਦੱਗੇ ਪੁੱਚੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਕਿਹੜਾ ਦਿੰਦੇ ਨੇ ਥੋ ਇਟ ਵਾਸ ਵੈਰੀ ਲੇਟ ਐਟ ਨਾਈਟ ਸੋ ਉਸ ਤੋਂ ਬਾਅਦ ਜੋ ਉਹਨਾਂ ਦਾ ਪਹਿਲਾਂ ਹੀ ਸਾਰਾ ਪਲਾਨ ਸੀਗਾ ਜਿਹੜਾ ਅੰਮ੍ਰਿਤ ਵਨ ਸੈਕਿੰਡ ਜਦੋਂ ਇਹ ਪੁੱਚੋ ਕੋਲ ਆ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਜਿਹੜਾ ਉਹ ਸਕੋਰਪਿਓ ਚਲਾ ਰਿਹਾ ਸੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਐ ਸਕੋਰਪਿਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹਦੀ ਗੱਡੀ ਚ ਆ ਗਏ ਜਿਹੜੀ ਕੰਚਨ ਦੀ ਸੀਗੀ ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅਮਰਿਤਪਾਲ ਚਲਾਉਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬਹਿ ਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕੋਰਪਿਓ પેટ્રોલ ਪੰਪ ਤੇ ਲਾਤੀ ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਥੇ ਘੁਮਾਉਂਦੇ ਰਹੇ देन ਫਾਈਨਲੀ ਐਟ 1 ਪੁਆਇੰਟ ਉਹਨਾਂ ਨੇ ਇਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ ਤੇ ਦੈਨ ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ پلان ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ ਸੋ ਇਨੀਸ਼ੀਅਲੀ ਸ਼ੀ ਰਿਸਿਸਟਡ ਜੋ ਕੁਛ ਕਿਛ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅਮਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤ ਜੀ ਤੇ ਜਸਪ੍ਰੀ ਦੋਨਾਂ ਨੇ ਇਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਦੋਨੋਂ ਫੋਨ ਸੀਗੇ ਉਹ ਅਮਰਿਤਪਾਲ ਨੇ ਲੈ ਲਏ ਐਂਡ ਉਸ ਤੋਂ ਬਾਅਦ ਅਮਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿੱਚ ਸੀਗੀ ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ ਇੱਕ ਪਾਸੇ ਨਿਮਰਤ ਜੀ ਤੇ ਇੱਕ ਪਾਸੇ ਜਸਪ੍ਰੀਤ ਥੈਨ ਅਮਰਿਤ ਨੇ ਇਹਨਾਂ ਨੂੰ ਕਿਹਾ ਅਮਰਿਤਪਾਲ ਨੇ ਵੀ ਇਹਦਾ ਹੁਣ ਕੰਮ ਕਰ ਦੋ ਤੇ ਜਿਹੜਾ ਜਸਪ੍ਰੀਤ ਨੇ ਕਮਰ ਕੱਸ ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਨੇ ਆਪਣਾ ਕਮਰ ਕਸਲਾ ਕੇ ਉਹਦੇ ਗਲ ਚ ਪਾ ਦਿੱਤਾ ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅੰਮ੍ਰਿਤ ਅੱਗੇ ਹੋ ਉਹਨੇ ਉਹਦਾ ਗਲਾ ਘੋਟਿਆ ਐਂਡ ਦੇ ਕੰਟੀਨਿਊਡ ਥਿਸ ਟੀਲ ਐਟ ਲੀਸਟ 10 ਟੂ 15 ਮਿੰਟ ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ ਥੈਨ ਫਾਈਨਲੀ ਸ਼ੀ ਪਾਸਟ ਅਵੇ ਉਸ ਤੋਂ ਬਾਅਦ ਇਹੀ ਜੋ ਪਹਿਲਾਂ ਹੀ ਪਲਾਨ ਸੀਗਾ ਕਿ ਉਸ ਤੋਂ ਬਾਅਦ ਇਹ ਜਿਹੜਾ ਪੈਟਰੋਲ ਪੰਪ ਤੇ ਗੱਡੀ ਨਾਲ ਨੇ ਐਨ ਸਕੋਰਪੀਓ ਵੀ ਲਗਾਈ ਸੀਗੀ ਵੈਨ ਦੇ ਰੀਚਡ ਦੈਟ ਪੈਟਰੋਲ ਪੰਪ ਉੱਥੇ ਆਲਰੇਡੀ ਉਹਨਾਂ ਦੇ ਪੁੱਜਣ ਤੋਂ ਪਹਿਲਾਂ ਜੋ ਹੁਣ ਤਫ਼ਤੀਸ਼ ਚ ਪਤਾ ਲੱਗਿਆ ਇੱਕ ਰਣਜੀਤ ਸਿੰਘ ਵਾਸੀ ਵਾਸੀ ਵਿਲੇਜ ਸੋਹਲ ਥਾਣਾ ਚਬਾਲ ਤਰਨਤਾਰਨ ਉਹ ਤੇ ਇੱਕ ਹੋਰ ਨਾਮ ਵਾਲੂ ਵਿਅਕਤੀ ਇੱਕ ਛੋਟੀ ਗੱਡੀ ਸਵਿਫਟ ਜਾਂ i10 ਉਹ ਹਲੇ ਕਲੀਅਰ ਨਹੀਂ ਹੋਇਆ ਕਾਫੀ ਟਾਈਪ ਦੀ ਕਲਰ ਦੀ ਦੇ ਵਰ ਆਲਰੇਡੀ ਸਟੈਂਡਿੰਗ देयर ਤੇ ਅਮਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ ਦੇ ਵਰ ਆਲਰੇਡੀ ਅਵੇਅਰ ਆਫ ਦਾ ਪਲਾਨ ਤੇ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬੈ ਕੇ ਉੱਥੋਂ ਚਲਾ ਗਿਆ ਐਂਡ ਹੀ ਹੈਡ ਆਲਰੇਡੀ ਡਾਇਰੈਕਟਡ them ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇਗੇ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ then when they came out ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗੱਲੇ 'ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ ਸੋ ਜਸਪ੍ਰੀਤ ਨੇ ਕਾਲ ਕੀਤਾ ਅਮਰਿਤਪਾਲ ਨੂੰ ਕਿ ਐਦਾਂ ਦਾ ਹੋ ਗਿਆ ਤੇ ਅਮਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਏਵਿਡੈਂਸ ਹੈ ਉਹਨੂੰ ਵਾਪਸ ਕੱਟ ਕੇ ਲਿਆਓ ਸੋ ਦੁਬਾਰਾ ਇਹ ਲੋਗ ਉੱਥੇ ਗਏ ਪਾਰਕਿੰਗ ਚ ਪਰ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਨਾਂ ਤੋਂ ਕੱਢਿਆ ਗਿਆ ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ ਚ ਗੱਡੀ ਤੇ ਫਿਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ ਗਰਾਊਂਡ 5.5 ਦੇ ਕਰੀਬ ਦੁਬਾਰਾ ਉੱਥੇ ਜਾ ਕੇ ਤੇ ਉਸ ਤੋਂ ਬਾਅਦ ਨਿਮਰਤ ਬਾਰਿਸ਼ ਹੀ ਫਿਰ ਇਨ ਸਕੋਰਪਿਓ ਲੈ ਕੇ ਉੱਥੋਂ ਨਿਕਲ ਗਏ ਸੋ ਇਹਦੇ ਚ ਇਹ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅੰਮ੍ਰਿਤਪਾਲ ਐ ਥਰੋਅਆਊਟ ਹੀ ਵਾਸ ਪ੍ਰੈਜ਼ੈਂਟ देयर ਕਾਂਸਪੀਰੇਟਰ ਤਾਂ ਉਸੇਗਾ ਹੀ ਸੀਗਾ ਬਟ ਇਵਨ ਵਾਈਲ ਕਮਿਟਿੰਗ ਦਾ ਐਕਟ ਆਫ ਮਰਡਰ ਹੀ ਵਾਸ ਫੁਲੀ ਪਾਰਟ ਆਫ ਦਾ ਪਲਾਨ ਤੈ ਤਿੰਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ ਇਸ ਕਰਕੇ ਇਹਦੇ ਚ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ ਸੈਕਸ਼ਨ 3 ਸਬਸੈਕਸ਼ਨ 5 ਜਿਹੜਾ ਪੀ ਐਨ ਐਸ ਦਾ ਹੈ ਉਹਦਾ ਵਾਧਾ ਕੀਤਾ ਤੇ ਜਿਹੜਾ ਰਣਜੀਤ ਔਰ ਇੱਕ ਨਾਮਾਲੂਮ ਵਿਅਕਤੀ ਹੈ बिकॉज़ ਦੇ ਵਰ ਆਲਸੋ ਪਾਰਟ ਆਫ ਦਾ ਕ੍ਰਿਮੀਨਲ ਕਾਂਸਪੀਰੇਸੀ ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ ਚ ਨੋਮੀਨੇਟ ਕਰ ਲਿਆ ਡੀ ਡੀ ਆਰ ਐਂਟਰੀ ਪਾ ਕੇ 14 ਤਰੀਕ ਨੂੰ uh, 120 ਬੀ ਦੇ ਤਹਿਤ ਔਰ ਕਿਉਂਕਿ ਵਕ ਵਕਤ ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟਸ ਦੀ ਹੈਲਪ ਲੈ ਕੇ ਵੀ ਅਸੀਂ ਅੰਮ੍ਰਿਤਪਾਲ ਕੋਸ਼ਿਸ਼ ਕਰ ਰਹੇ ਸੀਗੇ ਬਟ ਉਹ ਪਪੇ ਮਾਰੀ ਸੀ ਕਿਤੇ ਮਿਲਿਆ ਨਹੀਂ ਸੋ ਗੱਲ ਅਸੀਂ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ ਇਹਦੀ ਜਿਹੜੇ ਡੀਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ ਦੈਨ ਵੀ ਈਵਨ ਚੈੱਕ ਫਰੋਮ ਦਾ ਜਿਹੜੇ ਦੇ ਟਰੈਵਲ ਹਿਸਟਰੀ ਹੁੰਦੀ ਹੈ ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਕਿ ਜਿਹੜਾ ਅੰਮ੍ਰਿਤਪਾਲ ਹੈ ਇਹਦੀ ਪਲੈਨਿੰਗ ਇੰਨੀ ਛਾਤਰ ਸੀਗੀ ਕਿ ਜਿਸ ਦਿਨ ਇਹਨੇ ਕ੍ਰਾਈਮ ਕਮਿਟ ਕੀਤਾ 2 ਵਜੇ ਦੇ ਲਾਗੇ ਛਾਕੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅਮਰਿਤਸਰ ਤੇ ਇਹਨੇ 7:30 ਵਜੇ ਅਮਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ ਹੀ ਫਲੈਡ ਟੂ ਯੂਨਾਈਟਿਡ ਅਰਬ ਏਮਿਰੇਟਸ ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ ਸੋ ਸੋ ਦੈਟ ਇਜ਼ ਹਾਊ ਦੇ ਹੈਡ ਪਲਾਨਡ ਇਟ ਸੋ ਵੈਲ ਕਿ ਐਨੇ ਮਹੀਨਿਆਂ ਤੋਂ ਪਲਾਨ ਕਰ ਰਿਆ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦੀਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ सो यदि एल ओ सी जारी हो गई है एंड ऑल द एय इनफॉर्मर अक्यूज वॉन्टेड हैज टू बी डिटेन और इसवा तो क्योंकि बाहर चला गया तो साटेड है सो वी विल टाई अदर अथॉरिटीज अदर एजेंसी डिपोर्ट करोसीजर है फॉलो किया जाएगा